ਹਲੋ ਬੱਸ ਮੈਂ ਕਿਹੋ ਜਿਹਾ ਸੁਣ ਗਿਆ ਕੋਈ ਬੀਸ ਹੋ ਗਿਆ ਮਾ ਦੋਪਹਿਰ ਕਿਹਨਾਮ ਦਾ ਰਿਜਮ ਸਿੰਘ ਕਿੱਥੇ ਜਾਣ ਵਾਲੇ ਸੀ ਰਾਹਾਂ ਦੇ ਇਹ ਵੀ ਰਾਹਾਂ ਦੇ ਆ ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਹਾਂਜੀ ਐਕਸੀਡੈਂਟ ਐਕਸੀਡੈਂਟ ਨੰਬਰ ਡੇਟ ਹਾਂਜੀ ਹਾਂਜੀ ਕਿਹਦੇ ਮਾਮਾ ਤੇ ਆਏ ਮਾਮਾ ਤੇ ਆ ਸਗੀਆਂ ਕੀ ਨਾਮ ਨੇ ਉਹਨਾਂ ਦੇ ਬੇਟੇ ਨਾਂ ਕੀਆ ਕਵਲਜੀਤ ਕੌਰ ਤੇ ਸਰ ਨਵਲਜੀਤ ਕੌਰ ਤੇ ਸਰਬਜੀਤ ਕੌਰ ਕਿੱਥੇ ਕਰਕੇ ਐਕਸੀਡੈਂਟ ਹੋ ਗਿਆ ਕੁਝ ਇਹ ਪੰਜ ਪੀਰ ਪੰਜ ਪੀਰ ਲੱਗੇ ਜਗਾ ਲੱਗੇ ਪਿੰਡ ਦਾ ਸਾਰੇ ਜਿਹੜਾ ਐਕਸੀਡੈਂਟ ਹੈ ਕੌਣ ਲੱਗਦੇ ਕੱਤੇ ਹਾਂਜੀ ਚਾਚੀ ਲੱਗਦੇ ਤੇ ਇਦੇ ਦੋ ਜਨੇ ਜੱਥ ਹੋਈ ਹੈ ਭਾਈ ਹਾਂਜੀ ਹਾਂਜੀ ਕੀ ਨਾਮ ਨਾਮ ਇਹਨਾਂ ਦੇ ਮਾ ਵਤੀਆਂ ਸੀ ਦੋਨੇ ਹਾਂਜੀ ਸਰਬਜੀਤ ਕੌਰ ਤੇ ਨਵਲਜੀਤ ਕੌਰ ਕਿੱਥੋਂ ਦੇ ਰਹਿਣ ਵਾਲੇ ਧੀਰਪਿੰਡ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਿਆਦਾ ਨਾ ਆਇਆ ਹਾਂਜੀ ਐਕਟਵਾਲੇ ਜਾ ਰਹੇ ਅੱਛਾ ਜੀ ਹਾਂਜੀ ਪੰਜ ਪੀਰ ਲਾਗੇ ਟਰੈਕ ਵਾਲੇ ਨੇ ਮਾਰਿਆ ਕਹਿੰਦੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਹਾਂਜੀ ਆਪਾਂ ਸਾਨੂੰ ਫੋਨ ਆਇਆ ਜੀ ਹਾਂਜੀ ਕੰਮ ਤੇ ਲੱਗੇ ਹਾਂ ਨੂੰ ਫੋਨ ਆਇਆ ਬਸ ਪੀ ਇਦਾਂ ਐਕਸੀਡੈਂਟ ਹੋ ਗਿਆ ਲੜਕੀ ਦੀ ਉਮਰ ਕਿੰਨੀ ਸੀ ਹਾਂਜੀ ਲੜਕੀ ਛੋਟੀ ਸੀ ਉਮਰ ਮੈਰਿਡ ਸੀ ਨਹੀਂ ਨਹੀਂ ਅਨਮੈਰਿਡ ਬਾਜ਼ਾਰ ਆ ਰਹੇ ਸੀ ਹਾਂਜੀ ਨਹੀਂ ਆਪਣੇ ਨਾਨਕੇ ਜਾ ਰਹੇ ਨਾਨਕੇ ਜਾ ਰਹੇ ਹਾਂਜੀ ਪਰਿਵਾਰ ਚ ਕੌਣ ਕੌਣ ਇਹਨਾਂ ਦੇ ਹਾਂਜੀ ਪਰਿਵਾਰ ਪਰਿਵਾਰ ਚ ਇੱਕ ਬੇਟਾ ਜੇ ਤੇ ਦੋਨੋਂ ਆਪਣੇ ਬੇਟੀ ਦੇ ਪਰਵਾਦੇ ਹੋਏ ਹੈ ਕਿ ਮਾਵਾ ਤੇ ਜਾਂ ਹਾਂਜੀ ਹਾਂਜੀ ਤਿੰਨ ਜੀ ਹੈ ਬਸ ਹਾਂਜੀ ਘਰ ਵਾਲਾ ਬਾਹਰ ਜੇ ਉਹ ਵੀ ਆਉਣ ਹੀ ਆਦਾ ਅੱਛਾ ਘਰ ਵਾਲਾ ਬਾਹਰ ਹੈ ਹਾਂਜੀ ਨਾਮ ਦੋਨਾਂ ਦਾ ਦੱਸਦੇ ਮਾਲਨਾ ਅਦਿਤੀ ਨਵਲਜੀਤ ਕੌਰ ਸਰਬਜੀਤ ਕੌਰ ਨਵਲਜੀਤ ਕੋਣ ਹੈ ਮਾਂ ਹਾਂਜੀ ਨਹੀਂ ਬੇਟੀ ਜੀ ਮੈਡਮ ਮੈਡਮ ਜਿਹੜਾ ਐਕਸੀਡੈਂਟ ਕੇਸ ਆਇਆ ਕਿੱਥੋਂ ਦਾ ਕੀ ਹੈ ਇਹ ਸਾਡੇ ਕੋਲ ਧੀਰਪਿੰਡ ਤੋਂ ਧੀਰਪਿੰਡ ਦੇ ਨੇ ਇੱਕ ਆਇਆ ਸ਼ਰਨਜੀਤ ਕੌਰ 55 ਸਾਲ ਉਮਰ ਆਉਂਦੀ ਇੱਕ ਨਵਲ ਪ੍ਰੀਤ ਕੌਰ ਹੈ ਪਰ ਦੋਨੋਂ ਮਾਮਾ ਤੇ ਹਨ ਉਹਨਾਂ ਦੇ ਡੈੱਡ ਬਾਰਡਿਸ ਆਇਆ ਨੇ ਸਿਮ ਹਸਪੀਟਲ ਤੋਂ ਆਇਆ ਹੈ। ਬਨ ਡੈਡੀ ਸੀ ਕਿ ਡੈੱਡ ਹੋ ਗਿਆ? ਡੈਡੀ ਸੀ। ਐਕਸੀਡੈਂਟ ਹੋਇਆ ਵਿੱਤੀ ਕਰ ਗਿਆ। ਐਕਸੀਡੈਂਟ ਹੋਇਆ ਇਹ। ਕਿੰਨੇ ਕੁ ਜਾਈ ਨਹੀਂ ਉੱਥੇ? ਇਸ ਸਮੇਂ 12:00 ਹੋ ਰਿਹਾ।